ਸੋ ਤੁਹਾਡੀ ਸਾਰੀ ਨਮੋਸ਼ੀ ਦੂਰ ਕਰੇ ਅਤੇ ਤੁਹਾਡੇ ਅੰਦਰ ਬੇਮਿਸਾਲ ਤਾਕਤ ਪੈਦਾ ਕਰੇ, ਤੁਹਾਡੀ ਔਰਤ ਪੂਰੀ ਤਰ੍ਹਾਂ ਪ੍ਰਸੰਨ ਕਰੇ। ਅੱਜ ਮੈਂ ਤੁਹਾਡੇ ਲਈ ਇੱਕ ਇਹੋ ਜਿਹਾ ਧਾਕੜ ਅਤੇ ਕਮਾਲ ਦਾ ਨੁਸਖਾ ਲੈ ਕੇ ਆਇਆ, ਜਿਹਦੇ ਨਾਲ ਕਿ ਤੁਹਾਡੀ ਔਰਤ ਪੂਰੀ ਤਰ੍ਹਾਂ ਪ੍ਰਸੰਨ ਰਹੇਗੀ ਅਤੇ ਤੁਸੀਂ ਪੂਰੇ ਆਨੰਦ ਵਿੱਚ ਰਹੋਗੇ ਅਤੇ ਆਨੰਦ, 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 ਆਨੰਦ ਹੀ ਰਹੇਗਾ ਅਤੇ ਖੁਸ਼ੀਆਂ ਹੀ ਖੁਸ਼ੀਆਂ ਹੀ ਮਾਣੋਗੇ। ਅੱਜ ਦਾ ਨੁਸਖਾ ਮੇਰਾ ਇਸ ਤਰੀਕੇ ਦੇ ਨਾਲ ਆ। ਸਭ ਤੋਂ ਪਹਿਲਾਂ ਅਸੀਂ ਲੈਣਾ ਵਾ ਜਾਫਲ ਛੇ ਗੰਢੀਆਂ, ਫਿਰ ਅਸੀਂ ਲੈਣਾ ਵਾ ਭੰਗ ਫਲ ਪੰਜ ਗ੍ਰਾਮ, ਫਿਰ ਅਸੀਂ ਲੈਣਾ ਸਿੰਗਰਫ ਰੂਮੀ ਪੰਜ ਗ੍ਰਾਮ, ਪਾਨ ਦੇ ਪੱਤੇ ਵੀਹ ਤੇ ਕਿੱਕਰ ਗੂੰਦ ਲੈਣੀ ਹੈ ਦਸ ਗ੍ਰਾਮ। ਇਹ ਸਾਰੀਆਂ ਚੀਜ਼ਾਂ ਨੂੰ ਖਰਲ ਕਰਕੇ ਮੋਠ ਬਰਾਬਰ ਗੋਲੀਆਂ ਬਣਾ ਕੇ ਦੋ ਸੁਬਹ ਅਤੇ ਸਵੇਰੇ ਸ਼ਾਮ ਇਹਨਾਂ।